Fazilka ਦੇ ਪਿੰਡ ਖਿਓ ਵਾਲੀ ਢਾਬ 'ਚ ਮਾਮੂਲੀ ਕਹਾ ਸੁਣੀ ਤੋਂ ਬਾਅਦ ਹੋਏ ਵਿਵਾਦ ਦੌਰਾਨ ਜ਼ਖਮੀ ਹੋਏ ਵਿਅਕਤੀ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ। ਸਿਵਲ ਹਸਪਤਾਲ Fazilka 'ਚ ਜੇਰੇ ਇਲਾਜ ਵਿਅਕਤੀ ਨੇ ਕੁਝ ਵਿਅਕਤੀਆਂ ਤੇ ਉਸ ਨੂੰ ਬੁਲਾ ਕੇ ਉਸ ਤੇ ਹਮਲਾ ਕਰਨ ਦੇ ਦੋਸ਼ ਲਗਾਏ ਹਨ। ਇਸ ਤੋਂ ਬਾਅਦ ਉਸ ਨੇ ਉਸ ਨਾਲ ਝਗੜਾ ਕਰਨ ਵਾਲਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਇੱਕ ਬੰਦਾ ਹੈਗਾ ਸੀ, ਉਹ ਉਹਨਾਂ ਦਾ ਸੀਰੀ ਰਿਹਾ ਸੀ ਚੌਧਰੀਆਂ ਦੇ, ਤੇ ਉਹਨਾਂ ਦੀ ਮੇਰੇ ਬਾਰੇ ਜਾ ਕੇ ਕਹਿੰਦਾ ਉਹ ਮੁੰਡਾ ਐਵੇਂ ਕਹਿੰਦਾ, ਉਵੇਂ ਕਹਿੰਦਾ। ਮੈਂ ਉਹਨੂੰ ਪੁੱਛਿਆ ਵੀ ਤੂੰ ਆਹ ਗੱਲ ਕਿਉਂ ਕਹੀ, ਮੈਂ ਆਹ ਗੱਲ ਤੈਨੂੰ ਕਹੀ ਨਹੀਂ। ਉਹ ਕਹਿੰਦੇ ਤੂੰ ਕਹੀ ਹੈ। ਫਿਰ ਮੈਂ ਕਿਹਾ ਮੈਂ ਮੰਦਰ ਦੇ ਬੜੇ ਸੋਪਾਂ ਤੇ ਜਾ ਕੇ ਮੇਰੇ ਕੋਲ ਟਾਈਮ ਨਹੀਂ ਹੈਗਾ। ਉਸ ਬੰਦੇ ਮੈਨੂੰ ਪੁੱਛਿਆ ਕਿੱਥੇ ਹੈਗਾ, ਕਦੋਂ ਮੈਂ ਘਰੇ ਹੈਗਾ, ਕਦੋਂ ਦਾਣਾ ਮੰਡੀ 'ਚ ਆ। ਉਸ ਗੱਲ ਦੀ ਮੇਰੇ ਕੋਲ ਰਿਕਾਰਡਿੰਗ ਹੈਗੀ ਹੈ। ਤੇ ਬਸ ਉਹਨਾਂ ਨੇ ਇੱਕ ਗਰੁੱਪ ਬਣਾਇਆ ਜੀ, ਉਹ ਗਰੁੱਪ ਦੇ ਬੰਦੇ ਹੈ। ਇੱਕ ਤਾਂ ਮੇਨ ਹੈਗਾ ਜੀ ਸਚਨ ਹੈ, ਦੂਜੇ ਹੈਗਾ ਉਹਦਾ ਡੈਡੀ ਦਾ ਨਾਂ ਹੈਗਾ ਜਗਦੀਸ਼, ਤੇ ਇੱਕ ਹੈਗਾ ਵਿੱਕੀ, ਉਹ ਨਾਲ ਡੈਡੀ ਦਾ ਨਾਂ ਹੈਗਾ ਕਾਲੂ, ਠੀਕ ਹੈ, ਇੱਕ ਸਤੀਰਾ ਦਾ ਹੈਗਾ। ਤੇ ਮੈਨੂੰ ਕਹਿੰਦਾ ਤੂੰ ਦਾਣਾ ਮੰਡੀ ਜਾ, ਤੈਨੂੰ ਦਾਣਾ ਮੰਡੀ 'ਚ ਵੇਖ ਲਾਂਗੇ। ਉਸ ਤੋਂ ਪਹਿਲਾਂ ਕੋਈ ਗੱਲ ਨਹੀਂ ਹੋਈ। ਉਹ ਜਿਹੜੇ ਬੰਦੇ ਸੱਦੇ ਸੀ ਤੇ ਉਹਨਾਂ ਕੋਲ ਫੋਟੋ ਹੈਗੀ ਹੈ, ਜਿਹਨੇ ਬੰਦੇ ਹੈਗੇ ਸਤੀਰਾ ਦੇ ਟਾਪਾਂ ਦੇ ਦੋਵੇਂ, ਉਹਨੇ ਮੇਰੇ ਕੋਲ ਫੋਟੋ ਹੈਗੀ, ਰਿਕਾਰਡਿੰਗ ਹੈਗੀ। ਕੱਲ੍ਹ ਵੀ ਇੱਕ ਜਿਹੜਾ ਸਤੀਰਾ ਸੀ ਉਹ ਉੱਥੇ ਹਸਪੀਟਲ ਵੀ ਆਇਆ ਸੀ, ਉਹਦੀ ਮੇਰੇ ਕੋਲ ਵੀਡੀਓ ਹੈਗੀ ਹੈ। ਇੱਕ ਜਿਹੜਾ ਸਚਿਨ ਹੈਗਾ ਉਹਦੇ ਕੋਲ ਪਿਸਤੌਲ ਹੈਗਾ ਸੀ, ਤੇ ਦੂਜਾ ਉਹਦੇ ਕੋਲ ਰਾਡ ਸੀ, ਤੇ ਸਤੀਰਾ ਹੈਗਾ ਉਹਦੇ ਕੋਲ ਕੱਪ ਹੈਗਾ ਸੀ। ਮੇਰੇ ਸਿਰ 'ਚ ਇੱਕ ਦਿਨ ਉਹਦੇ ਸਚਿਨ ਨੇ ਉਹਨਾਂ ਪਿਸਤੌਲ ਦਾ ਆਪਣੇ ਲੈ ਪਿਛਲਾ ਪਾਸਾ ਮਾਰਿਆ ਹੈ। ਜਿਹੜਾ ਵਿੱਕੀ ਹੈ ਉਹਨੇ ਰਾਡ ਮਾਰੀ ਹੈ, ਸਤੀਰਾ ਉਹਨੇ ਕਾਪਾ ਮਾਰਿਆ ਸੀ। ਮੈਨੂੰ ਪਤਾ ਨਹੀਂ ਕੌਣ ਚੱਕ ਕੇ ਲੈ ਗਿਆ, ਕੌਣ ਨਹੀਂ ਲੈ ਗਿਆ ਉੱਥੋਂ। ਭਰਾ ਨੂੰ ਫੋਨ ਕੀਤਾ, ਇੱਥੇ ਆ ਕੇ ਭਰਾ ਆਇਆ, ਭਰਾ ਮੇਰੇ ਦਾਖਲ ਕਰਾਇਆ। ਪੁਲਿਸ ਵਾਲੇ ਕੋ ਅਹ, ਮਤਲਬ ਈਮੇਲ ਇਹਨੂੰ ਭੇਜੀ ਹੈ ਕਿ ਕਾਰਵਾਈ ਕਰਦੇ ਹਾਂ। ਪੁਲਿਸ ਨੂੰ ਫੋਨ ਕੀਤਾ ਕਿ ਅਸੀਂ ਆ ਜਾਂਦੇ ਹਾਂ, ਤੁਹਾਡਾ ਬਿਆਨ ਲੈ ਕੇ ਅਗਲੀ ਕਾਰਵਾਈ ਚਾਲੂ ਕਰਦੇ ਹਾਂ। ਇਨਸਾਫ ਚਾਹੀਦਾ ਸਾਨੂੰ ਤਾਂ, ਨਾ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।